ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਪ੍ਰੈਲ ਮਹੀਨੇ 'ਚ ਬੱਚਿਆਂ ਦੀਆਂ ਮੌਜਾਂ ਹੀ ਛੁੱਟੀਆਂ, ਸਕੂਲ ਰਹਿਣਗੇ ਬੰਦ, ਪੂਰੀ ਲਿਸਟ। ਪੰਜਾਬ ਸਰਕਾਰ ਨੇ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਸਕੂਲ ਦੇ ਲਈ ਇੱਕ ਮਹੱਤਵਪੂਰਨ ਛੁੱਟੀਆਂ ਮਨਜ਼ੂਰ ਕਰ ਦਿੱਤੀਆਂ ਹਨ। ਇਸ ਮਹੀਨੇ ਦੀਆਂ ਛੁੱਟੀਆਂ ਵਿੱਚ ਰਾਮ ਨੌਮੀ ਛੇ ਅਪ੍ਰੈਲ ਐਤਵਾਰ, ਜਨਮ ਦਿਵਸ ਸ੍ਰੀ ਗੁਰੂ ਗੁਰੂ ਨਾਭਾ ਦਾਸ ਜੀ ਅੱਠ ਅਪ੍ਰੈਲ ਮੰਗਲਵਾਰ, ਮਹਾਂਵੀਰ ਜਯੰਤੀ ਦਸ ਅਪ੍ਰੈਲ ਵੀਰਵਾਰ, ਵਿਸਾਖੀ ਤੇਰ੍ਹਾਂ ਅਪ੍ਰੈਲ ਐਤਵਾਰ, ਜਨਮ ਦਿਨ ਡਾਕਟਰ ਅੰਬੇਦਕਰ ਚੌਦਾਂ ਅਪ੍ਰੈਲ ਸੋਮਵਾਰ, ਗੁੱਡ ਫਰਾਈਡੇ ਅਠਾਰਾਂ ਅਪ੍ਰੈਲ ਸ਼ੁੱਕਰਵਾਰ ਅਤੇ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਨ ਉਤਸਵ ਉਨੱਤੀ ਅਪ੍ਰੈਲ ਮੰਗਲਵਾਰ ਸ਼ਾਮਲ ਹਨ। ਇਸ ਤੋਂ ਇਲਾਵਾ ਹਰ ਐਤਵਾਰ ਛੇ, ਤੇਰ੍ਹਾਂ, ਵੀਹ ਅਤੇ ਸਤਾਈ ਅਪ੍ਰੈਲ ਅਤੇ ਦੂਜਾ ਸ਼ਨੀਵਾਰ ਬਾਰ੍ਹਾਂ ਅਪ੍ਰੈਲ ਨੂੰ ਸਕੂਲ ਸਕੂਲਾਂ 'ਚ ਛੁੱਟੀਆਂ ਰਹੇਗੀ। ਯਾਨੀ ਕਿ ਅਪ੍ਰੈਲ 'ਚ ਦਸ ਦਿਨ ਵਿੱਦਿਅਕ ਅਦਾਰੇ, ਸਰਕਾਰੀ ਬੰਦ ਦਫ਼ਤਰ ਬੰਦ ਰਹਿਣਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।